ਆਪਾਂ ਸਾਰੇ ਜਾਣਦੇ ਕਿ ਬਹੁਤ ਬੁਰੀ ਤਰ੍ਹਾਂ ਨਾਲ ਤਬਾਹੀ ਹੋਈ ਮੇਰੇ ਵੀਰੋ, ਜੋ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਹੜ੍ਹ ਆਏ ਨੇ ਔਰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀ ਕੰਪਲੀਟ ਫੇਲਿਅਰ, ਨਲਾਇਕੀ। ਲੇਕਿਨ ਇਹਦੇ 'ਚ ਇੱਕ ਬਹੁਤ ਵੱਡਾ ਕਾਰਨ ਹੈ ਜਿਹੜਾ ਪਿਛਲੇ ਦਿਨਾਂ 'ਚ ਸ਼ਿਵਰਾਜ ਚੌਹਾਨ ਯੂਨੀਅਨ ਮਿਨਿਸਟਰ ਜਦੋਂ ਆਏ ਪੰਜਾਬ ਦੇ ਵਿੱਚ, ਉਹਨਾਂ ਨੇ ਵੀ ਫਲੈਗ ਕੀਤਾ। ਅਸਲ 'ਚ ਉਹਨਾਂ ਨੂੰ ਉਹ ਜਦੋਂ ਪਿੰਡਾਂ 'ਚ ਗਏ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦਰਿਆਵਾਂ ਤੇ ਗਏ, ਤੇ ਲੋਕਾਂ ਨੇ ਕਿਹਾ ਉੱਥੇ ਆਣ ਕੇ ਕਿ ਮਿਨਿਸਟਰ ਸਾਹਿਬ, ਸਾਡੇ ਪੰਜਾਬ ਦੇ ਵਿੱਚ ਪਿਛਲੇ ਤਿੰਨ ਚਾਰ ਸਾਲ ਤੋਂ ਬਹੁਤ ਵੱਡੇ ਪੱਧਰ ਤੇ ਦਰਿਆਵਾਂ 'ਚ ਗੈਰ ਕਾਨੂੰਨੀ ਮਾਈਨਿੰਗ ਹੋਈ ਆ, ਯਾਨੀ ਕਿ ਇਲੀਗਲ ਮਾਈਨਿੰਗ ਹੋਈ ਆ, ਔਰ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਤਾਕਤਵਰ ਐਮਐਲਏ, ਮਿਨਿਸਟਰਸ ਦੀ ਮਿਲੀ ਭੁਗਤ ਤੇ ਬਹੁਤ ਵੱਡੇ ਪੱਧਰ ਤੇ ਇੱਕ ਆਰਗੇਨਾਈਜ਼ਡ ਮਾਫੀਆ, ਮਤਲਬ ਪਿਛਲੀਆਂ ਸਰਕਾਰਾਂ 'ਚ ਵੀ ਚੱਲਦਾ ਸੀ, ਮੈਂ ਨਹੀਂ ਕਹਿ ਰਿਹਾ ਕਿ ਨਹੀਂ ਚੱਲਦਾ ਸੀਗਾ। ਇਹ ਸ਼ਾਇਦ ਹੁਣ ਪਿਛਲੇ ਵੀਹ ਪੱਚੀ ਸਾਲ ਤੋਂ ਪੰਜਾਬ ਦੀ ਇਕੋਲੋਜੀ ਨੂੰ, ਪੰਜਾਬ ਦੇ ਵਾਤਾਵਰਨ ਨੂੰ ਕੰਪਲੀਟ ਡਿਸਟਰੋਏ ਕਰ ਰਿਹਾ ਵਾ। ਔਰ ਇਹ ਜਿਹੜਾ ਮਾਫੀਆ ਵਾ, ਇਹ ਕੀ ਕਰਦਾ ਵਾ? ਇਹਨਾਂ ਕੋਲ ਸਾਰਾ ਇਕਵਿਪਮੈਂਟ ਹੈ, ਇਹਨਾਂ ਕੋਲ ਵੱਡੀਆਂ ਮਸ਼ੀਨਾਂ ਨੇ, ਅਰਥ ਮੂਵਿੰਗ ਜਿਹੜੀਆਂ ਚੇਨ ਵਾਲੀਆਂ ਪੋਕਲੇਨਸ ਨੇ, ਜੇਸੀਬੀਆਂ ਨੇ, ਇਹਨਾਂ ਕੋਲ ਲੋਡਰਸ ਨੇ, ਇਹਨਾਂ ਕੋਲ ਟਿੱਪਰਸ ਨੇ। ਇਹਨਾਂ ਨੇ ਤਾਂ ਕੰਮ ਇਹ ਪੱਕਾ ਫੜਿਆ ਹੀ ਹੋਇਆ ਸਾਰੇ ਪੰਜਾਬ 'ਚ, ਮਤਲਬ ਅਨੰਦਪੁਰ ਤੋਂ ਲੈ ਕੇ ਤੇ ਪਠਾਨਕੋਟ ਤੱਕ, ਤੇ ਉਧਰੋਂ ਸਾਡੇ ਦੋਨੋਂ ਦਰਿਆ ਜਿਹੜੇ ਆਉਂਦੇ ਬਿਆਸ ਤੇ ਸਤਲੁਜ, ਇਹਦੇ ਜਿੱਥੇ ਤੱਕ ਮਾਲਵੇ ਤੱਕ ਇਹ ਵਗ ਕੇ ਜਾਂਦੇ ਨੇ ਅਤੇ ਹੋਰ ਨਦੀਆਂ ਨਾਲਿਆਂ ਚੋਂ ਇਹ ਗੈਰ ਕਾਨੂੰਨੀ ਮਾਈਨਿੰਗ ਦਾ ਧੰਦਾ ਇੱਕ ਬਹੁਤ ਵੱਡਾ ਧੰਦਾ ਵਾ। ਔਰ ਜਿਹੜਾ ਮੈਂ ਕਹਿ ਰਿਹਾ ਸੀ ਨਾ, ਇਹ ਜਿਹੜਾ ਮਾਫੀਆ, ਇਹਦੇ ਕੋਲ ਸਾਰੀ ਇਕਵਿਪਮੈਂਟ ਆ, ਇਹ ਕੁਝ ਨਹੀਂ ਕਰਦੇ। ਇਹ ਜਦੋਂ ਸਰਕਾਰ ਬਦਲਦੀ ਹੈ, ਸਿਰਫ ਇਹ ਪਾਰਟਨਰ ਬਦਲ ਲੈਂਦੇ ਨੇ। ਫਰਜ਼ ਕਰੋ ਮਗਰਲੀਆਂ ਸਰਕਾਰਾਂ ਵਿੱਚ ਆਹ ਫਲਾਨੇ ਫਲਾਨੇ ਬੰਦੇ, ਮੰਤਰੀ ਸੰਤਰੀ ਜੋ ਵੀ ਸੀਗੇ, ਇਹਨਾਂ ਨੂੰ ਮਹੀਨਾ ਜਾਂਦਾ ਸੀ ਜਾਂ ਉਸ ਤੋਂ ਪਹਿਲਾਂ ਉਹਨਾਂ ਨੂੰ ਮਹੀਨਾ ਜਾਂਦਾ ਸੀਗਾ। ਹੁਣ ਜਿਹੜਾ ਬਦਲ ਕੇ ਪਰਨਾਲਾ, ਉਹ ਮਹੀਨਾ ਇਸ ਆਮ ਆਦਮੀ ਪਾਰਟੀ ਨੂੰ ਜਾਣ ਲੱਗ ਗਿਆ।
ਹਾਂਜੀ, ਤੁਸੀਂ ਹੁਣੇ-ਹੁਣੇ ਤਾਜ਼ੇ ਬਿਆਨ ਸੁਖਪਾਲ ਖਹਿਰਾ ਦੇ ਸੁਣ ਕੇ ਹੀ ਹਟੇ ਹੋ। ਸੁਖਪਾਲ ਖਹਿਰਾ ਦੇ ਵੱਲੋਂ ਨਾਜਾਇਜ਼ ਮਾਈਨਿੰਗ ਨੂੰ ਲੈ ਕੇ ਪੰਜਾਬ ਸਰਕਾਰ ਤੇ ਕਈ ਵੱਡੇ ਸਵਾਲ ਚੁੱਕੇ ਗਏ ਨੇ। ਇਸ ਦੇ ਨਾਲ ਹੀ ਪੰਜਾਬ 'ਚ ਹੜ੍ਹਾਂ ਤੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਹੜ੍ਹਾਂ ਲਈ ਨਾਜਾਇਜ਼ ਮਾਈਨਿੰਗ ਜ਼ਿੰਮੇਵਾਰ ਆ, ਮਾਈਨਿੰਗ ਕਾਰਨ ਦਰਿਆਵਾਂ ਦੇ ਬੰਨ ਕਮਜ਼ੋਰ ਹੋ ਗਏ ਨੇ। ਉਹਨਾਂ ਨੇ ਕਿਹਾ ਕਿ ਬੰਨ ਮਜ਼ਬੂਤ ਕਰਨੇ ਜ਼ਰੂਰੀ ਨੇ ਤਾਂ ਜੋ ਭਵਿੱਖ ਲਈ ਸੁਰੱਖਿਅਤ ਹੋ ਸਕੀਏ। ਉਹਨਾਂ ਨੇ ਟਵੀਟ ਕਰਦੇ ਲਿਖਿਆ ਕਿ ਮਾਨਯੋਗ ਪ੍ਰਧਾਨ ਮੰਤਰੀ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਤ ਨੇ। ਉਹਨਾਂ ਦੇ ਨਿਰਦੇਸ਼ ਤੇ ਮੈਂ ਉੱਥੋਂ ਦੀ ਸਥਿਤੀ ਨੂੰ ਸਮਝਣ ਲਈ ਪੰਜਾਬ ਆ ਗਿਆ ਸੀ। ਪੰਜਾਬ 'ਚ ਹੜ੍ਹਾਂ ਦੀ ਸਥਿਤੀ ਆ ਤੇ ਫਸਲਾਂ ਤਬਾਹ ਹੋ ਗਈਆਂ ਨੇ, ਸਭ ਕੁਝ ਤਹਿਸ ਨਹਿਸ ਹੋ ਗਿਆ। ਇਸ ਸੰਕਟ ਘੜੀ ਵਿੱਚ ਕੇਂਦਰ ਸਰਕਾਰ ਜਿਹੜੀ ਪੰਜਾਬ ਦੇ ਲੋਕਾਂ ਦੇ, ਕਿਸਾਨਾਂ ਦੇ ਨਾਲ ਖੜੀ ਆ।
ਮਗਰਲੀਆਂ ਸਰਕਾਰਾਂ ਨੇ ਗੁਨਾਹ ਕੀਤਾ, ਉਹਨਾਂ ਨੂੰ ਲੋਕਾਂ ਨੇ ਬਖਸ਼ਿਆ ਨਹੀਂਗਾ, ਉਹਨਾਂ ਨੂੰ ਬਹੁਤ ਵੱਡੀ ਸਜ਼ਾ ਦਿੱਤੀ, ਪਤਾ ਨਹੀਂ ਸ਼ਾਇਦ ਅੱਗੇ ਵੀ ਸਜ਼ਾ ਦੇਣਗੇ। ਪਰ ਇਹਨਾਂ ਨੇ ਤਾਂ ਬਦਲਾਵ ਦਾ ਨਾਅਰਾ ਲਾਇਆ ਸੀ ਨਾ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ, ਅਸੀਂ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਲਾਵਾਂਗੇ। ਔਰ ਇੱਥੇ ਆਣ ਕੇ ਅਰਵਿੰਦ ਕੇਜਰੀਵਾਲ ਦੀ ਪਰਸਨਲ ਗਾਰੰਟੀ ਆ ਇਹ। ਉਸਨੇ ਚੋਣਾਂ ਤੋਂ ਪਹਿਲਾਂ ਕਿਹਾ ਕਿ ਪੰਜਾਬ ਦੇ ਵਿੱਚ ਇੱਕ ਗੈਰ ਕਾਨੂੰਨੀ ਮਾਈਨਿੰਗ ਦਾ ਧੰਦਾ ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਕਰ ਰਿਹਾ ਪੰਜਾਬ ਨੂੰ, ਵੀਹ ਹਜ਼ਾਰ ਕਰੋੜ ਦਾ। ਕਿਉਂਕਿ ਜਦੋਂ ਪੱਤਰਕਾਰਾਂ ਨਾਲ ਗੱਲ ਕਰਦਾ ਸੀ, ਕਹਿੰਦਾ ਸੀ ਮੈਂ I R S ਹਾਂ, मैं कोई भी बात करता हूं, मैं बिना रिसर्च के नहीं करता और मैं रिसर्च के साथ कह रहा हूं कि बीस हजार करोड़ का नजायज माइनिंग का धंधा है ਔਰ ਜਦੋਂ ਸਾਡੀ ਸਰਕਾਰ ਬਣੇਗੀ, ਨਾਲ ਭਗਵੰਤ ਮਾਨ ਬੈਠਾ ਰਹਿੰਦਾ ਸੀ ਫਿਰ, ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਇਸ ਗੈਰ ਕਾਨੂੰਨੀ ਮਾਈਨਿੰਗ ਦਾ ਬੰਦ ਕਰਕੇ ਤੇ ਸਰਕਾਰੀ ਖਜ਼ਾਨੇ ਵਿੱਚ ਪਾਵਾਂਗੇ। ਤੇ ਪਿਛਲੇ ਤਿੰਨ ਸਾਢੇ ਤਿੰਨ ਸਾਲ ਤੋਂ ਮੇਰੇ ਵੀਰੋ, ਅਸਲ ਜਿਹੜੀ ਆਮਦਨ ਆ ਸਰਕਾਰੀ ਖਜ਼ਾਨੇ ਨੂੰ ਮਾਈਨਿੰਗ ਮਹਿਕਮੇ ਤੋਂ ਮਹਿਜ਼ ਢਾਈ ਸੌ ਤਿੰਨ ਸੌ ਕਰੋੜ ਰੁਪਈਆ ਵਾ। ਇਹਦਾ ਮਤਲਬ ਇੱਕ ਤਾਂ ਇਹਨਾਂ ਦਾ ਪਰਦਾ ਫਾਸ਼ ਹੋ ਗਿਆ, ਝੂਠ ਫੜਿਆ ਗਿਆ। ਇੱਕ ਹੋਇਆ ਕੀ ਕਿ ਜਿਹੜਾ ਮਾਈਨਿੰਗ ਮਾਫੀਆ ਦੂਜਿਆਂ ਨੂੰ ਮਹੀਨਾ ਤੇ ਭਰਦਾ ਸੀ ਹਿੱਸੇਦਾਰੀ, ਉਹਨਾਂ ਨੇ ਆਪਣਾ ਜਿਹੜਾ ਸੀਗਾ ਜੁਗਾੜ ਸੰਧੀ ਤੇ ਪਾਰਟਨਰਸ਼ਿਪ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਕਰ ਲਈ। ਮੇਰਾ ਖਿਆਲ ਅਨੰਦਪੁਰ ਦੇ ਹਰਜੋਤ ਬੈਂਸ ਤੋਂ ਲੈ ਕੇ ਤੁਸੀਂ ਚੈੱਕ ਕਰਾਓ, ਦੋ ਤਿੰਨ ਤਰ੍ਹਾਂ ਦੀ ਮਾਈਨਿੰਗ ਚੱਲਦੀ। ਇੱਕ ਤਾਂ ਕ੍ਰਸ਼ਰਾਂ ਕੋਲੋਂ ਸਿੱਧਾ ਹੀ ਪੈਸਾ ਲੈਂਦੇ ਨੇ ਮਹੀਨਾ। ਅਨੰਦਪੁਰ ਤੋਂ ਲੈ ਕੇ ਪਠਾਨਕੋਟ ਤੱਕ ਜਿੰਨੇ ਕ੍ਰਸ਼ਰ ਨੇ, ਇਹਨਾਂ ਦੇ ਜਿੰਨੇ ਐਮਐਲਏਜ਼ ਆਉਂਦੇ ਨੇ, ਜਿੰਨੇ ਮਿਨਿਸਟਰਸ ਆਉਂਦੇ ਨੇ, ਸਾਰੇ ਉਹਨਾਂ ਕੋਲੋਂ ਮਹੀਨਾ ਲੈਂਦੇ ਨੇ। ਉਸ ਤੋਂ ਇਲਾਵਾ ਜਿਹੜਾ ਦਰਿਆਵਾਂ ਦੇ ਬੰਨਾਂ ਦੇ ਆਲੇ ਦੁਆਲੇ ਮਾਈਨਿੰਗ ਹੋਈ, ਜਿਵੇਂ ਕਿ ਮੈਂ ਗਿਆ ਜਦੋਂ ਸਿੱਧਵਾਂ ਬੇਟ ਆ, ਜਿਹੜਾ ਸ਼ਾਇਦ ਮਿਨਿਸਟਰ ਦਾ ਮਹਿਕਮਾ ਹੀ ਪਿੰਡ ਲੱਗਦਾ ਉਹ ਸਿੱਧਵਾਂ ਬੇਟ ਇਲਾਕਾ, ਜਦੋਂ ਅਸੀਂ ਮੱਤੇਵਾੜਾ ਗਏ ਨਾ, ਮੈਨੂੰ ਪਿੰਡਾਂ ਦੇ ਲੋਕ ਲੈ ਕੇ ਗਏ ਬੰਨ ਤੇ, ਕਹਿੰਦੇ ਕਰੀ ਦੇਖੋ ਤੁਸੀਂ ਆਣ ਕੇ ਕਿਵੇਂ ਮਸ਼ੀਨਰੀਆਂ ਖੜੀਆਂ ਨੇ, ਹੈਵੀ ਪੋਕਲੇਨਸ, ਚੇਨਾਂ ਵਾਲੀਆਂ ਅਰਥ ਮੂਵਿੰਗ ਮਸ਼ੀਨਸ, ਜਿਹੜੀ ਟੈਂਕ ਵਰਗੀ ਹੁੰਦੀ ਹੈ, ਟੈਂਕ ਵਰਗੀ, ਉਹਨੂੰ ਦਰਿਆਵਾਂ ਦੇ ਬੰਨਿਆਂ ਦੇ ਕੰਢਿਆਂ ਤੇ ਲਿਜਾ ਕੇ ਤੇ ਇਹਨਾਂ ਨੇ ਡੀਸਿਲਟਿੰਗ ਦੇ ਨਾਮ ਤੇ, ਨਾਮ ਡੀਸਿਲਟਿੰਗ ਆ ਔਰ ਪੈਸਾ ਵੀ ਸਰਕਾਰ ਦੇ ਖਜ਼ਾਨੇ ਚੋਂ ਜਾ ਰਿਹਾ ਕਿ ਡੀਸਿਲਟਿੰਗ ਹੋ ਰਹੀ ਆ, ਦੱਬ ਕੇ ਗੈਰ ਕਾਨੂੰਨੀ ਮਾਈਨਿੰਗ ਕੀਤੀ ਮੇਰੇ ਵੀਰੋ।
ਹਾਂਜੀ, ਇਹਨਾਂ ਨੇ ਦੱਬ ਕੇ ਗੈਰ ਕਾਨੂੰਨੀ ਮਾਈਨਿੰਗ ਕੀਤੀ ਹੈ, ਯਾਨੀ ਕਿ ਪੰਜਾਬ ਸਰਕਾਰ ਨੇ। ਤਾਂ ਇਹ ਸਾਰਾ ਸੁਖਪਾਲ ਖਹਿਰਾ ਦੇ ਵੱਲੋਂ ਕਹਿਣਾ, ਪੰਜਾਬ ਸਰਕਾਰ ਤੇ ਸਿੱਧੇ ਤੌਰ ਤੇ ਵੱਡੇ ਇਲਜ਼ਾਮ ਲਾਏ ਗਏ ਨੇ ਕਿ ਆਮ ਆਦਮੀ ਪਾਰਟੀ ਨੇ ਜਿਹੜੇ ਨਜਾਇਜ਼ ਤੌਰ ਤੇ ਜਿਹੜੀ ਨਜਾਇਜ਼ ਮਾਈਨਿੰਗ ਕੀਤੀ ਹੈ, ਤਾਂ ਇਹ ਸੁਖਪਾਲ ਖਹਿਰਾ ਦਾ ਕਹਿਣਾ ਹੈ, ਕਿਉਂਕਿ ਵਿਰੋਧੀਆਂ ਦੇ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਜੋ ਪੰਜਾਬ ਵਿੱਚ ਜੋ ਹੜ੍ਹਾਂ ਨਾਲ ਨੁਕਸਾਨ ਹੋਇਆ ਤਾਂ ਉਸ ਦਾ ਜ਼ਿੰਮੇਵਾਰ ਜਿਹੜਾ ਉਹਨਾਂ ਦੇ ਜ਼ਿੰਮੇਵਾਰ ਮੁੱਖ ਮੰਤਰੀ ਭਗਵੰਤ ਮਾਨ ਨੇ, ਇਹ ਵਿਰੋਧੀ ਪਾਰਟੀਆਂ ਵੱਲੋਂ ਉਹਨਾਂ ਦਾ ਕਹਿਣਾ ਹੈ।
ਦੇਖੋ, ਜਿਹੜੇ ਆ ਇਹਨਾਂ ਦੇ ਜਿਹੜੇ ਐਮਐਲਏ ਬਣੇ ਆ ਨਾ, ਉਹ ਜ਼ਿੰਦਗੀ 'ਚ ਪਹਿਲੀ ਵਾਰ ਉਹਨਾਂ ਨੇ ਸਰਕਾਰ ਦੇਖੀ ਹੈ ਤੇ ਧੱਕਾਸ਼ਾਹੀ ਕਰੀ ਜਾਂਦੇ ਆ। ਆ ਸਾਰਾ ਨੁਕਸਾਨ ਮਾਈਨਿੰਗ ਕਰਕੇ। ਮੈਂ ਸਰਪੰਚ ਸਾਹਿਬ ਨਾਲ ਪੁੱਛ ਰਿਹਾ ਸੀ ਰਾਜ ਕਿ ਇੱਥੇ ਕੀ ਕਰਦੇ ਮਾਈਨਿੰਗ ਵਾਲੇ?
ਬਿਲਕੁਲ ਬਿਲਕੁਲ ਹੋ ਰਹੀ ਹੈ ਜੀ, ਮਾਈਨਿੰਗ ਨਾਲ ਹੀ ਹੋਇਆ ਜੀ ਸਾਰਾ ਨੁਕਸਾਨ।
ਜਮਾਂ ਬੰਦ ਦੇ ਨਾਲ ਨਾਲ ਪੱਟੀ ਜਾਂਦੇ ਆ। ਉਹਦੇ ਨਾਲ ਮੂਵਮੈਂਟ ਸਾਰੀ ਜਿਹੜੀ ਫਲੋ ਹੈ ਆਪਣੇ ਦਰਿਆ ਦਾ, ਉਹ ਸਾਰਾ ਚੇਂਜ ਹੋ ਜਾਂਦਾ ਤੇ ਆ ਸਾਰਾ ਟੁੱਟ ਜਾਂਦਾ। ਤੇ ਮੈਂ ਅੱਜ ਇਹਨਾਂ ਨੂੰ ਆ ਵੀ ਕਿਹਾ ਸੀ ਕਿ ਪ੍ਰਮਾਤਮਾ ਮਿਹਰ ਕਰੇ, ਆਪਣੀ ਸਰਕਾਰ ਹੋਏ, ਆ ਜਿੰਨੇ ਵੀ ਆ ਬੰਦ ਹੈ, ਅਸੀਂ ਕ- ਸਰਕਾਰ ਆਪਣੀ ਆ ਜੇ, ਸੀਮੈਂਟ ਕੰਕਰੀਟ ਦੇ ਬਣਾਵਾਂਗੇ ਪੱਕੇ, ਆ ਮਿੱਟੀ ਵਾਲੇ ਨਹੀਂ ਚੱਲ ਸਕਦੇ। ਪੱਕੇ ਬੰਦ ਬਣਾ ਕੇ ਮੇਰਾ ਟੌਪ ਪ੍ਰਾਇੋਰਟੀ ਆਪਣੀ ਸਰਕਾਰ ਦੀ ਹੋਊਗੀ ਆ, ਜਿੰਨੇ ਦਰਿਆ ਟੱਪਦੇ ਆ ਇੱਥੇ ਪੱਕੇ ਬੰਦ ਬਣਾਏ ਜਾਣ।
ਹਾਂਜੀ, ਹੁਣ ਤੁਸੀਂ ਸੁਖਬੀਰ ਬਾਦਲ ਦੇ ਵੀ ਬਿਆਨ ਸੁਣ ਕੇ ਹਟੇ ਹੋ, ਤਾਂ ਉਹ ਵੀ ਇਹੀ ਗੱਲ ਤੇ ਅੜੇ ਹੋਏ ਨੇ। ਤਾਂ ਸੁਖਬੀਰ ਬਾਦਲ ਵੱਲੋਂ ਵੀ ਨਜਾਇਜ਼ ਮਾਈਨਿੰਗ ਨੂੰ ਲੈ ਕੇ ਕਈ ਵੱਡੇ ਸਵਾਲ ਚੁੱਕੇ ਗਏ ਨੇ। ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਵੱਡੇ ਸਵਾਲ ਚੁੱਕਦੇ ਉਹਨਾਂ ਨੇ ਕਿਹਾ ਕਿ ਇਹ ਸਾਰਾ ਨੁਕਸਾਨ ਜੋ ਹੜ੍ਹਾਂ ਦਾ ਹੋਇਆ ਤਾਂ ਉਹ ਸਾਰਾ ਥੋਪਿਆ ਮੁੱਖ ਮੰਤਰੀ ਭਗਵੰਤ ਮਾਨ ਤੇ ਗਿਆ। ਤਾਂ ਤੁਸੀਂ ਸੁਖਬੀਰ ਬਾਦਲ ਦੇ ਬਿਆਨ ਸੁਣ ਕੇ ਹੀ ਹਟੇ ਹੋ, ਤਾਂ ਨਜਾਇਜ਼ ਮਾਈਨਿੰਗ ਨੂੰ ਲੈ ਕੇ ਕਈ ਵੱਡੇ ਸਵਾਲ ਚੁੱਕੇ ਗਏ ਨੇ।